ਵੱਡਾ ਭਰਾ ਸਾਡੇ ਤੋਂ ਵਿਛੜ ਗਿਆ ਤੇ ਬੜਾ ਮਨ ਉਦਾਸ ਆ ਕੱਲ੍ਹ ਦਾ, ਕਿਉਂਕਿ ਜਦੋਂ ਮਿਲਦੇ ਸੀ ਘੰਟਿਆਂ ਬੱਧੀ ਅਸੀਂ ਇਕੱਠੇ ਬੈਠਦੇ ਰਹੇ ਸੀਗੇ।
ਭਰਾਵਾਂ ਦਾ ਦੁੱਖ ਤਾਂ ਬਹੁਤ ਵੱਡਾ ਹੁੰਦਾ ਹੈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ ਭਰਾ। ਸੋ ਅਸੀਂ ਪੂਰੇ ਮਾਨ ਪਰਿਵਾਰ ਦੇ ਨਾਲ ਜੀ ਖੜ੍ਹੇ ਹਾਂ।
ਇੱਕ ਪਿਆਰਾ ਮਿੱਤਰ, ਭਰਾ, ਦੋਸਤ, ਹਨਾ, ਵੱਡਾ ਭਰਾ ਸਾਡੇ ਤੋਂ ਵਿਛੜ ਗਿਆ ਤੇ ਬੜਾ ਮਨ ਉਦਾਸ ਆ ਕੱਲ੍ਹ ਦਾ, ਕਿਉਂਕਿ ਜਦੋਂ ਮਿਲਦੇ ਸੀ ਘੰਟਿਆਂ ਬੱਧੀ ਅਸੀਂ ਇਕੱਠੇ ਬੈਠਦੇ ਰਹੇ ਸੀਗੇ, ਦੁੱਖ ਸਾਂਝਾ ਕਰਦੇ ਪਰਿਵਾਰ ਨਾਲ। ਬਹੁਤ ਇਸ ਸਮੇਂ ਦੇ ਵਿੱਚ ਖੜ੍ਹੇ ਆ ਨਾਲ, ਵਾਹਿਗੁਰੂ ਚਰਨਾਂ 'ਚ ਨਿਵਾਸ ਦੇਵੇ ਸਾਡੇ ਭਰਾ ਨੂੰ।
ਸਚਿਨ ਅਹੂਜਾ ਨੇ। ਅਹੂਜਾ ਸਾਹਿਬ, ਅ, ਮਾਨ ਸਾਹਿਬ ਦਾ ਇਸ ਵੇਲੇ ਬਹੁਤ ਪੀੜਾ 'ਚ ਨੇ, ਭਰਾ ਉਹਨਾਂ ਦੇ ਚਲੇ ਗਏ, ਤਾਂ ਇਸ ਦੁੱਖ ਦੀ ਘੜੀ 'ਚ ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਹਾਂ ਜੀ, ਉਹਨਾਂ ਦੇ ਦੁੱਖ 'ਚ ਸ਼ਰੀਕ ਹਾਂ ਉਹਨਾਂ ਦੇ ਨਾਲ। ਔਰ ਭਰਾਵਾਂ ਦਾ ਦੁੱਖ ਤਾਂ ਬਹੁਤ ਵੱਡਾ ਹੁੰਦਾ ਹੈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ ਭਰਾ। ਸੋ ਅਸੀਂ ਪੂਰੇ ਮਾਨ ਪਰਿਵਾਰ ਦੇ ਨਾਲ ਜੀ ਖੜ੍ਹੇ ਹਾਂ ਔਰ ਉਹਨਾਂ ਦੇ ਦੁੱਖ 'ਚ ਸ਼ਾਮਿਲ ਹਾਂ ਜੀ।
ਬਹੁਤ ਮਿਹਰਬਾਨੀ।
Thank you.
ਤਾਂ ਕਲਾਕਾਰ ਜਗਤ ਇਸ ਵੇਲੇ ਅ, ਪਹੁੰਚਿਆ ਹੋਇਆ, ਸਚਿਨ ਅਹੂਜਾ, ਸ਼ਮਸ਼ੇਰ ਸੰਧੂ, ਤਮਾਮ ਕਲਾਕਾਰ ਪਹੁੰਚੇ ਨੇ, ਕਹਿੰਦੇ ਇਸ ਦੁੱਖ ਦੀ ਘੜੀ ਦੇ ਵਿੱਚ ਮਾਨ ਸਾਹਿਬ ਦੇ ਨਾਲ ਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।
ਵੱਡਾ ਭਰਾ ਸਾਡੇ ਤੋਂ ਵਿਛੜ ਗਿਆ ਤੇ ਬੜਾ ਮਨ ਉਦਾਸ ਆ ਕੱਲ੍ਹ ਦਾ, ਕਿਉਂਕਿ ਜਦੋਂ ਮਿਲਦੇ ਸੀ ਘੰਟਿਆਂ ਬੱਧੀ ਅਸੀਂ ਇਕੱਠੇ ਬੈਠਦੇ ਰਹੇ ਸੀਗੇ।
ਭਰਾਵਾਂ ਦਾ ਦੁੱਖ ਤਾਂ ਬਹੁਤ ਵੱਡਾ ਹੁੰਦਾ ਹੈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ ਭਰਾ। ਸੋ ਅਸੀਂ ਪੂਰੇ ਮਾਨ ਪਰਿਵਾਰ ਦੇ ਨਾਲ ਜੀ ਖੜ੍ਹੇ ਹਾਂ।
ਇੱਕ ਪਿਆਰਾ ਮਿੱਤਰ, ਭਰਾ, ਦੋਸਤ, ਹਨਾ, ਵੱਡਾ ਭਰਾ ਸਾਡੇ ਤੋਂ ਵਿਛੜ ਗਿਆ ਤੇ ਬੜਾ ਮਨ ਉਦਾਸ ਆ ਕੱਲ੍ਹ ਦਾ, ਕਿਉਂਕਿ ਜਦੋਂ ਮਿਲਦੇ ਸੀ ਘੰਟਿਆਂ ਬੱਧੀ ਅਸੀਂ ਇਕੱਠੇ ਬੈਠਦੇ ਰਹੇ ਸੀਗੇ, ਦੁੱਖ ਸਾਂਝਾ ਕਰਦੇ ਪਰਿਵਾਰ ਨਾਲ। ਬਹੁਤ ਇਸ ਸਮੇਂ ਦੇ ਵਿੱਚ ਖੜ੍ਹੇ ਆ ਨਾਲ, ਵਾਹਿਗੁਰੂ ਚਰਨਾਂ 'ਚ ਨਿਵਾਸ ਦੇਵੇ ਸਾਡੇ ਭਰਾ ਨੂੰ।
ਸਚਿਨ ਅਹੂਜਾ ਨੇ। ਅਹੂਜਾ ਸਾਹਿਬ, ਅ, ਮਾਨ ਸਾਹਿਬ ਦਾ ਇਸ ਵੇਲੇ ਬਹੁਤ ਪੀੜਾ 'ਚ ਨੇ, ਭਰਾ ਉਹਨਾਂ ਦੇ ਚਲੇ ਗਏ, ਤਾਂ ਇਸ ਦੁੱਖ ਦੀ ਘੜੀ 'ਚ ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਹਾਂ ਜੀ, ਉਹਨਾਂ ਦੇ ਦੁੱਖ 'ਚ ਸ਼ਰੀਕ ਹਾਂ ਉਹਨਾਂ ਦੇ ਨਾਲ। ਔਰ ਭਰਾਵਾਂ ਦਾ ਦੁੱਖ ਤਾਂ ਬਹੁਤ ਵੱਡਾ ਹੁੰਦਾ ਹੈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ ਭਰਾ। ਸੋ ਅਸੀਂ ਪੂਰੇ ਮਾਨ ਪਰਿਵਾਰ ਦੇ ਨਾਲ ਜੀ ਖੜ੍ਹੇ ਹਾਂ ਔਰ ਉਹਨਾਂ ਦੇ ਦੁੱਖ 'ਚ ਸ਼ਾਮਿਲ ਹਾਂ ਜੀ।
ਬਹੁਤ ਮਿਹਰਬਾਨੀ।
Thank you.
ਤਾਂ ਕਲਾਕਾਰ ਜਗਤ ਇਸ ਵੇਲੇ ਅ, ਪਹੁੰਚਿਆ ਹੋਇਆ, ਸਚਿਨ ਅਹੂਜਾ, ਸ਼ਮਸ਼ੇਰ ਸੰਧੂ, ਤਮਾਮ ਕਲਾਕਾਰ ਪਹੁੰਚੇ ਨੇ, ਕਹਿੰਦੇ ਇਸ ਦੁੱਖ ਦੀ ਘੜੀ ਦੇ ਵਿੱਚ ਮਾਨ ਸਾਹਿਬ ਦੇ ਨਾਲ ਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।
ਵੱਡਾ ਭਰਾ ਸਾਡੇ ਤੋਂ ਵਿਛੜ ਗਿਆ ਤੇ ਬੜਾ ਮਨ ਉਦਾਸ ਆ ਕੱਲ੍ਹ ਦਾ, ਕਿਉਂਕਿ ਜਦੋਂ ਮਿਲਦੇ ਸੀ ਘੰਟਿਆਂ ਬੱਧੀ ਅਸੀਂ ਇਕੱਠੇ ਬੈਠਦੇ ਰਹੇ ਸੀਗੇ।
ਭਰਾਵਾਂ ਦਾ ਦੁੱਖ ਤਾਂ ਬਹੁਤ ਵੱਡਾ ਹੁੰਦਾ ਹੈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ ਭਰਾ। ਸੋ ਅਸੀਂ ਪੂਰੇ ਮਾਨ ਪਰਿਵਾਰ ਦੇ ਨਾਲ ਜੀ ਖੜ੍ਹੇ ਹਾਂ।
ਇੱਕ ਪਿਆਰਾ ਮਿੱਤਰ, ਭਰਾ, ਦੋਸਤ, ਹਨਾ, ਵੱਡਾ ਭਰਾ ਸਾਡੇ ਤੋਂ ਵਿਛੜ ਗਿਆ ਤੇ ਬੜਾ ਮਨ ਉਦਾਸ ਆ ਕੱਲ੍ਹ ਦਾ, ਕਿਉਂਕਿ ਜਦੋਂ ਮਿਲਦੇ ਸੀ ਘੰਟਿਆਂ ਬੱਧੀ ਅਸੀਂ ਇਕੱਠੇ ਬਹਿੰਦੇ ਰਹੇ ਸੀਗੇ, ਦੁੱਖ ਸਾਂਝਾ ਕਰਦੇ ਪਰਿਵਾਰ ਨਾਲ।
ਠੀਕ।
ਬਹੁਤ ਇਸ ਸਮੇਂ ਦੇ ਵਿੱਚ ਖੜ੍ਹੇ ਆ ਨਾਲ। ਵਾਹਿਗੁਰੂ ਚਰਨਾਂ 'ਚ ਨਿਵਾਸ ਦੇਵੇ ਸਾਡੇ ਭਰਾ ਨੂੰ।
ਸਚਿਨ ਅਹੂਜਾ ਨੇ। ਅਹੂਜਾ ਸਾਹਿਬ, ਮਾਨ ਸਾਹਿਬ ਦਾ ਇਸ ਵੇਲੇ ਬਹੁਤ ਪੀੜਾ 'ਚ ਨੇ, ਭਰਾ ਉਹਨਾਂ ਦੇ ਚਲੇ ਗਏ, ਤਾਂ ਇਸ ਦੁੱਖ ਦੀ ਘੜੀ 'ਚ ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਹਾਂ ਜੀ, ਉਹਨਾਂ ਦੇ ਦੁੱਖ 'ਚ ਸ਼ਰੀਕ ਹਾਂ ਉਹਨਾਂ ਦੇ ਨਾਲ। ਔਰ ਭਰਾਵਾਂ ਦਾ ਦੁੱਖ ਤਾਂ ਬਹੁਤ ਵੱਡਾ ਹੁੰਦਾ ਹੈ, ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ ਭਰਾ। ਸੋ ਅਸੀਂ ਪੂਰੇ ਮਾਨ ਪਰਿਵਾਰ ਦੇ ਨਾਲ ਜੀ ਖੜ੍ਹੇ ਹਾਂ ਔਰ ਉਹਨਾਂ ਦੇ ਦੁੱਖ 'ਚ ਸ਼ਾਮਿਲ ਹਾਂ ਜੀ।
ਬਹੁਤ ਮਿਹਰਬਾਨੀ।
Thank you.
ਤਾਂ ਕਲਾਕਾਰ ਜਗਤ ਇਸ ਵੇਲੇ ਪਹੁੰਚਿਆ ਹੋਇਆ, ਸਚਿਨ ਅਹੂਜਾ, ਸ਼ਮਸ਼ੇਰ ਸੰਧੂ, ਤਮਾਮ ਕਲਾਕਾਰ ਪਹੁੰਚੇ ਨੇ, ਕਹਿੰਦੇ ਇਸ ਦੁੱਖ ਦੀ ਘੜੀ ਦੇ ਵਿੱਚ ਮਾਨ ਸਾਹਿਬ ਦੇ ਨਾਲ ਆ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।